ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੋਕਤੰਤਰ ਲੁੱਟਿਆ ਗਿਆ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ, ਗਣਤੰਤਰ ਦੇ ਮਹੀਨੇ ਦੇ ਵਿੱਚ ਲੋਕਤੰਤਰ ਨਾਲ ਖਿਲਵਾੜ ਹੋਇਆ। 24 ਦੀਆਂ ਇਲੈਕਸ਼ਨ ਵਿੱਚ ਦੇਖਿਓ ਕੀ ਹੋ ਜਾਣਾ ਹੈ। ਇਹੋ ਜਿਹੀਆਂ ਗੱਲਾਂ ਕੱਲ੍ਹ ਸੁਣਨ ਨੂੰ ਮਿਲੀਆਂ। ਕਦੋਂ? ਜਦੋਂ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੇਅਰ ਡਿਕਲੇਅਰ ਕਰ ਦਿੱਤਾ ਗਿਆ। ਇਹਦੀ ਅੱਜ ਆਪਾਂ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਗੱਲ ਜਿਹੜੀ ਮੈਂ ਅਕਸਰ ਕਰਦਾ ਤੇ ਅੱਜ ਫਿਰ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਕਰੀਏ ਗੱਲ ਕਿ ਚੰਡੀਗੜ੍ਹ 'ਚ ਕੱਲ੍ਹ ਕੀ ਡਰਾਮਾ ਹੋਇਆ। ਤਕੜਾ ਡਰਾਮਾ ਹੋਇਆ, ਬਹੁਤ ਤਕੜਾ ਡਰਾਮਾ ਹੋਇਆ। ਮੈਂ ਉਹ ਦੇਖਿਆ, ਲਾਈਵ ਦੇਖਿਆ, ਮੈਂ ਹੱਥ ਕੰਬਦੇ ਦੇਖੇ ਨੇ ਅਨਿਲ ਮਸੀਹ ਦੇ, ਤੇ ਮੈਂ ਦੇਖਿਆ ਅਨਿਲ ਮਸੀਹ ਨੂੰ ਜਿਵੇਂ ਭੱਜਿਆ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ। ਦੇਖੋ, ਗੱਲ ਤਾਂ ਇਹ ਹੈ ਕਿ 18 ਜਨਵਰੀ ਨੂੰ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੋਣੀ ਸੀ। ਉੱਥੋਂ ਗੱਲ ਸਮਝ ਆਉਣੀ ਸ਼ੁਰੂ ਹੋ ਗਈ ਸੀ ਕਿ ਧੱਕਾ ਹੋਏਗਾ, ਤੇ ਹੁਣ ਇਹਨੂੰ ਕਥਿਤ ਧੱਕਾ ਕਹਿ ਲਓ, ਬਾਕੀ ਤਾਂ ਅੱਜ ਹਾਈ ਕੋਰਟ ਨੇ ਫੈਸਲਾ ਕਰਨਾ ਹੈ। ਲੇਕਿਨ ਜੋ ਵੀ ਹੋਵੇ, ਕੁਛ ਨਾ ਕੁਛ ਤਾਂ ਉੱਥੇ ਕਮੀ ਰਹੀ, ਪਾਰਦਰਸ਼ਤਾ ਦੀ ਕਮੀ ਤਾਂ ਨਜ਼ਰ ਆਈ ਰਹੀ ਹੈ। ਹੋਇਆ ਇਹ ਸੀ ਕਿ ਦੇਖੋ, 35 ਕੌਂਸਲਰ ਨੇ ਤੇ ਉਹਨਾਂ ਚ 20 ਹੈਗੇ ਨੇ ਗੱਠਜੋੜ ਕੋਲ, ਆਮ ਆਦਮੀ ਪਾਰਟੀ ਕੋਲ ਤੇ ਕਾਂਗਰਸ ਕੋਲ। 13 ਆਮ ਆਦਮੀ ਪਾਰਟੀ ਦੇ ਨੇ, 7 ਕਾਂਗਰਸ ਦੇ ਨੇ, ਇੱਕ ਅਕਾਲੀ ਹੈ। ਤਾਂ ਬਿਲਕੁਲ ਸਪਸ਼ਟ ਸੀ ਕਿ ਇਸ ਵਾਰ ਗੱਠਜੋੜ ਲੈ ਜਾਏਗਾ। 18 ਜਨਵਰੀ ਨੂੰ ਪ੍ਰੈਜ਼ਾਈਡਿੰਗ ਅਫਸਰ ਅਨਿਲ ਮਸੀਹ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਮਿਨੋਰਟੀ ਸੈੱਲ ਦਾ ਪ੍ਰਧਾਨ ਹੈ ਚੰਡੀਗੜ੍ਹ ਦਾ, ਨਾਮਜ਼ਦ ਮੈਂਬਰ ਵੀ ਸੀ, ਉਹ ਪ੍ਰੈਜ਼ਾਈਡਿੰਗ ਅਫਸਰ ਦੀ ਢੂਈ ਦੁਖਣ ਲੱਗ ਗਈ ਸੀ ਤੇ ਇਸ ਕਰਕੇ ਉਹ ਪੋਸਟਪੋਨ ਹੋ ਗਈ।
ਇਲੈਕਸ਼ਨ ਪਾਰਟੀ ਕੀ ਉਹਨਾਂ ਨੇ ਸੁਣਿਆ, ਲੇਕਿਨ ਉਹਦੇ ਕੁਝ ਸੱਚ ਜ਼ਰੂਰ ਨਜ਼ਰ ਆਉਂਦਾ। ਦੇਖੋ, ਦੋ ਤਿੰਨ ਪੁਆਇੰਟ ਹੀ ਆਪਾਂ ਗੱਲ ਕਰ ਲੈਂਦੇ ਹਾਂ, ਉੱਥੇ ਹੀ ਲਾਓ। ਜਦੋਂ ਰਿਜ਼ਲਟ ਆਉਂਦਾ ਹੈ, ਉਦੋਂ ਇਹ ਕਿਹਾ ਗਿਆ ਕਿ 8, ਕਿਹਾ ਤਾਂ ਹੈ ਨਹੀਂ, ਪਤਾ ਹੀ ਲੱਗਿਆ, ਕਹਿਣ ਵਾਲਾ ਬੰਦਾ ਤਾਂ ਭੱਜ ਗਿਆ ਨਾ। ਜਦੋਂ ਜਿਹੜਾ ਅਨਿਲ ਮਸੀਹ, ਵੀਡੀਓਗ੍ਰਾਫੀ ਹੋ ਰਹੀ ਹੈ, ਲਾਈਵ ਹੋ ਰਿਹਾ ਹੈ, ਤਾਂ ਦੇਖਿਆ ਜਾ ਰਿਹਾ ਉਹਦੇ ਹੱਥ ਕੰਬ ਰਹੇ ਨੇ। ਜਦੋਂ ਕੋਈ ਗਲਤ ਕੰਮ ਕਰਦਾ, ਹੱਥ ਤਾਂ ਕੰਬਦੇ ਹੀ ਨੇ, ਹੱਥ ਕੰਬ ਰਹੇ ਨੇ। ਔਰ ਉਦੋਂ ਇਨਵੈਲਿਡ ਕਰਨ ਤੋਂ ਬਾਅਦ ਡਿਕਲੇਅਰ ਨਹੀਂ ਕੀਤਾ, ਕੁਛ ਬੋਲਿਆ ਨਹੀਂ, ਉੱਠ ਕੇ ਚਲਾ ਗਿਆ ਕੁਰਸੀ ਤੇ ਜਾ ਕੇ ਭੱਜ ਕੇ ਮਨੋਜ ਸੋਨਕਰ ਨੂੰ ਬਿਠਾ ਕੇ ਜੇ ਮੇਅਰ ਬਣ ਗਿਆ। ਇਸ ਤਰ੍ਹਾਂ ਦੀ ਗੱਲ ਕੱਲ੍ਹ ਦੇਖਣ ਨੂੰ ਮਿਲੀ ਤੇ ਜਿਹੜਾ ਹੰਗਾਮਾ ਤਾਂ ਹੋਣਾ ਸੀ, ਕਿਉਂਕਿ ਉਹਨਾਂ ਕੋਲ ਲੌਜਿਕ ਸੀ। ਲੌਜਿਕ ਇਹ ਸੀ ਕਿ ਤੁਸੀਂ ਜਿਹੜਾ ਉੱਥੇ ਏਜੰਟ ਹੈ, ਅਕਾਊਂਟਸ ਜਿਹੜੇ ਕਰਨ ਵਾਲੇ ਏਜੰਟ ਹੁੰਦੇ ਨੇ ਪਾਰਟੀਆਂ ਦੇ, ਉਹਨਾਂ ਨੂੰ ਕਿਉਂ ਨਹੀਂ ਦਿਖਾਈਆਂ ਵੀ ਆਹ ਦੇਖੋ ਵੋਟਾਂ, ਮੈਂ ਇਹ ਇਨਵੈਲਿਡ ਨੇ, ਇਹਦੇ 'ਚ ਇਹ ਗਲਤੀ ਹੈ। ਤੇ ਇਹ ਕਹਿੰਦੇ ਨੇ ਕਿ ਤੂੰ ਆਪ ਹੀ ਨਿਸ਼ਾਨੀਆਂ ਲਾਉਂਦਾ ਰਿਹਾ, ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਇਹਦਾ ਰੰਗ ਹੋਰ ਰੱਖੋ ਪ੍ਰੈਜ਼ਾਈਡਿੰਗ ਅਫਸਰ ਦਾ। ਵੈਸੇ ਗਲਤੀ ਇਹਨਾਂ ਤੋਂ ਵੀ ਹੋਈ। ਜਦੋਂ ਇਹ ਹਾਈ ਕੋਰਟ 'ਚ ਗਏ ਸੀ, ਉਦੋਂ ਕਹਿਣਾ ਸੀ ਵੀ ਪ੍ਰੈਜ਼ਾਈਡਿੰਗ ਅਫਸਰ ਬਦਲੋ, ਤੁਸੀਂ ਆਪਦਾ ਲਾਓ ਕੋਈ। ਉਹਨਾਂ ਨੇ ਉਹ ਜਿਹਨੂੰ ਮਾਨ ਸਾਹਿਬ ਕਹਿੰਦੇ ਨੇ, ਉਹ ਗੋਡਿਆਂ ਭਾਰ ਹੋ ਗਿਆ ਇਹਨਾਂ ਨੂੰ ਖੁਸ਼ ਕਰਨ ਲਈ। ਜੋ ਵੀ ਹੋਇਆ, ਇੱਕ ਤਾਂ ਇਹ ਵੱਡੀ ਉਹਨੂੰ ਦਿਖਾਉਣਾ, ਕਾਊਂਟਿੰਗ ਕਰਨ ਤੋਂ ਪਹਿਲਾਂ ਉਹਨਾਂ ਨੂੰ ਚਾਹੀਦਾ ਸੀ, ਗੱਲ ਨਹੀਂ ਹੋਈ। ਬਾਕੀ ਜਿਸ ਤਰੀਕੇ ਨਾਲ ਬਿਠਾਇਆ ਗਿਆ ਸਾਰਾ ਕੁਝ ਸ਼ੱਕੀ ਤਾਂ ਉਹ ਹੈ। ਭਾਰਤੀ ਜਨਤਾ ਪਾਰਟੀ ਨੇ ਆਪਦਾ ਮੇਅਰ ਬਣਾ ਲਿਆ, ਇਹਨਾਂ ਨੇ ਬਾਈਕਾਟ ਕਰਤਾ, ਉਹਨਾਂ ਨੇ ਆਪਦੇ ਦੋਨੇ ਜੋ ਹੈ ਸੀਨੀਅਰ ਡਿਪਟੀ ਮੇਅਰ ਵੀ ਜਿਹੜਾ ਬਣਾ ਲਿਆ ਕੁਲਵੰਤ ਸਿੰਘ ਨੂੰ ਤੇ ਰਜਿੰਦਰ ਸ਼ਰਮਾ ਨੂੰ ਉਹਨਾਂ ਨੇ ਮੇਅਰ ਡਿਕਲੇਅਰ ਕਰਤਾ। ਚਲੋ ਉਹ ਤਾਂ ਕੋਈ ਵੋਟ ਹੀ ਨਹੀਂ ਪਈ ਜਦੋਂ ਉਹਨਾਂ ਨੇ, ਇਹ ਤਾਂ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਅੱਜ ਸੁਣਵਾਈ ਕਰਨੀ ਹੈ, ਮਤਲਬ 31 ਜਨਵਰੀ ਨੂੰ ਸੁਣਵਾਈ ਕਰਨੀ ਹੈ। ਇਹ ਤਾਂ ਹੋਇਆ। ਇੱਥੇ ਤੁਹਾਨੂੰ ਇੱਕ ਗੱਲ ਦੱਸਦਾ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਭਾਰਤੀ ਜਨਤਾ ਪਾਰਟੀ ਜਿੱਤਣ ਲਈ ਬਾਈ ਹੁੱਕ ਔਰ ਬਾਈ ਕਰੁੱਕ ਕੁਝ ਵੀ ਕਰ ਸਕਦੀ। ਤੁਸੀਂ ਕਹੋ ਜੀ ਪਹਿਲੀ ਵਾਰ ਕਿਉਂ ਨਹੀਂ ਹੋਇਆ? ਤੁਹਾਨੂੰ ਲੱਗਦਾ ਪਹਿਲੀ ਵਾਰ ਹੋਇਆ? ਹਰਿਆਣਾ ਯਾਦ ਕਰੋ, ਸੁਭਾਸ਼ ਚੰਦਰਾ ਨੂੰ ਯਾਦ ਕਰੋ। ਜ਼ੀ ਟੀਵੀ ਦਾ ਮਾਲਕ ਸੁਭਾਸ਼ ਚੰਦਰਾ, ਉਹਦੇ ਕੋਲ ਕਿੰਨੀਆਂ ਵੋਟਾਂ ਸੀ? ਸਿਰਫ 15 ਵੋਟਾਂ। ਭਾਰਤੀ ਜਨਤਾ ਪਾਰਟੀ ਨੇ ਤਾਂ ਇੱਕ ਬੰਦਾ ਜਿਤਾ ਲਿਆ, ਦੋ ਦੋ ਜਿੱਤੇ ਨੇ। ਉਸ ਤੋਂ ਬਾਅਦ ਕਾਂਗਰਸ ਕੋਲ 21 ਵੋਟਾਂ ਸੀ ਸ਼ਾਇਦ ਉਸ। ਬਾਕੀ ਕੀ ਬਣਿਆ ਜੀ? ਤੇ ਜੇ ਕਾਂਗਰਸ ਦਾ ਬਣਨਾ ਚਾਹੀਦਾ ਸੀ, ਸੁਭਾਸ਼ ਚੰਦਰਾ ਕਿਵੇਂ ਬਣ ਗਿਆ?
ਜਿਹੜੀਆਂ ਵੋਟਾਂ ਜਿਹੜੀਆਂ ਪੈਣੀਆਂ ਸੀ ਉਹ ਤਾਂ ਭਾਰਤੀ ਜਨਤਾ ਪਾਰਟੀ ਨੂੰ ਪੈ ਗਈ ਆਪਦੇ ਬੰਦੇ ਨੂੰ। ਤੋ ਇਹ ਜਿਹੜਾ ਹਰਿਆਣਾ ਦਾ ਮਾਡਲ ਇਹੀ ਸੀ ਕਿ ਉੱਥੇ ਜਿਹੜੀਆਂ ਕਾਂਗਰਸ ਦੀਆਂ ਵੋਟਾਂ ਇਨਵੈਲਿਡ ਕਰ ਦਿਓ, ਉਹ ਬੰਦਾ ਤੀਜੇ ਨੰਬਰ ਚਲਾ ਗਿਆ ਕਾਂਗਰਸ ਵਾਲਾ, ਕਿਉਂਕਿ ਵੋਟਾਂ ਉਹਨਾਂ ਦੀ ਇਨਵੈਲਿਡ ਹੋ ਗਈਆਂ। ਕਿਹਾ ਇਹ ਗਿਆ ਕਿ ਜੀ ਉਹਨਾਂ ਦੇ ਹੁਣ ਐਮਐਲਏ ਹੋਣ, ਵੋਟਾਂ ਇਨਵੈਲਿਡ ਕਿਵੇਂ ਹੋ ਜਾਣ? ਕੀ ਕੋਈ ਰੰਗ ਬਦਲਿਆ ਪੈਨ ਦਾ ਜਾਂ ਕਿਵੇਂ ਹੋਇਆ? ਰੰਗ ਪੈਨ ਤਾਂ ਪ੍ਰੈਜ਼ਾਈਡਿੰਗ ਅਫਸਰ ਕੋਲ ਪਿਆ ਹੁੰਦਾ ਜਿੱਥੇ ਨਿਸ਼ਾਨੀ ਲਾਉਣੀ ਹੁੰਦੀ ਹੈ। ਜੋ ਵੀ ਹੋਵੇ, ਜੋ ਕਰਨਾ ਹੋਵੇ ਤਾਂ ਬਹੁਤ ਕੁਝ ਹੁੰਦਾ, ਪਹਿਲਾਂ ਵੀ ਹੋਇਆ, ਕੱਲ੍ਹ ਵੀ ਹੋ ਗਿਆ। ਹੁਣ ਤਾਂ ਇਹ ਸਾਰੀਆਂ ਦਲੀਲਾਂ ਦੇਖਣੀਆਂ ਤਾਂ ਹਾਈ ਕੋਰਟ ਨੇ। ਮੈਂ ਕੱਲ੍ਹ ਇੱਕ ਪ੍ਰੋਗਰਾਮ ਕੀਤਾ ਇਸੇ ਇਸ਼ੂ ਨੂੰ ਲੈ ਕੇ, ਮੈਂ ਅਕਾਲੀਆਂ ਦੀ ਗੱਲ ਤੋਂ ਮੈਂ ਕਿਹਾ ਤੁਸੀਂ ਦੱਸੋ ਅਕਾਲੀ ਦਾ ਕੀ ਸਟੈਂਡ ਹੈ? ਮੈਨੂੰ ਬੜੀ ਹੈਰਾਨੀ ਹੋਈ, ਅਕਾਲੀਆਂ ਦਾ ਸਟੈਂਡ ਜਸਟੀਫਾਈ ਕਰ ਰਹੇ ਸੀ ਇਹਨੂੰ। ਕਹਿੰਦੇ ਜੀ ਇਹ ਤਾਂ ਇਸ ਤਰ੍ਹਾਂ ਹੀ ਹੁੰਦਾ, ਕ੍ਰਾਸ VOTING ਹੋ ਜਾਂਦੀ ਹੁੰਦੀ ਹੈ। ਅਸੀਂ ਤਾਂ ਕਹਿੰਦੇ ਸਵਾਲ ਸਾਡਾ ਉਹ ਛੱਡੋ, ਇਹ ਜਦੋਂ ਕਰਦੇ ਨੇ, ਇਹਨਾਂ ਨੇ ਕਿੰਨੇ ਜਿਹੜੇ ਕਾਰਪੋਰੇਸ਼ਨਾਂ ਤੇ ਮਿਊਨਿਸਪਲ ਕਮੇਟੀਆਂ ਜਾਂ ਪੰਚਾਇਤਾਂ ਨਾਲ ਜੋ ਕੀਤਾ ਤੇ ਉਹ ਇਹ ਆਪ ਸਹੀ ਕਰਦੇ ਨੇ, ਕਿਹੜੀ ਪਾਰਟੀ ਸਹੀ ਕਰਦੀ? ਬਿਲਕੁਲ ਠੀਕ ਹੈ। ਮੈਂ ਇਹੀ ਕਹਿਣਾ, ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ ਉਦੋਂ ਫਿਰ ਕਿਉਂ ਨਹੀਂ ਉਹ ਹੁੰਦਾ? ਪੰਜਾਬ 'ਚ ਵੀ ਇਹੀ ਹੋਇਆ, ਕਦੇ ਜਲੰਧਰ ਦੀ ਹਰ ਰੋਜ਼ ਖਬਰ ਸੁਣਦੇ ਸੀ ਆਪਾਂ, ਜਲੰਧਰ ਵਾਲੇ ਸਾਰੇ ਜਿਹੜੇ ਜੋ ਮੋਗੇ ਵਾਲੇ ਜੀ ਆ ਗਏ, ਹੁਣ ਕਾਰਪੋਰੇਸ਼ਨ ਉਹਦੇ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਉਹ ਸ਼ਾਮਲ ਹੋ ਗਏ, ਕਿਰਾਏ ਹੋਏ, ਇਹ ਸਾਰੀਆਂ ਗੱਲਾਂ ਨੇ ਵਿੱਚ। ਇਹ ਕਿਉਂਕਿ ਹਾਈਲਾਈਟ ਹੋ ਗਿਆ, ਚੰਡੀਗੜ੍ਹ ਸੀ, ਰੌਲਾ ਰੱਪਾ ਜ਼ਿਆਦਾ ਹੋ ਗਿਆ, ਇਹ ਸਾਰੀ ਗੱਲ ਹਾਈਲਾਈਟ ਹੋ ਗਈ। ਤੋ ਇਹ ਸਾਰੀ ਗੱਲ ਵਿੱਚ ਮੈਂ ਦੇਖਿਆ ਉਸ ਤੋਂ ਬਾਅਦ ਰਾਘਵ ਚੱਢਾ, ਉਹਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਕਿ ਜੀ ਇਹ ਜਿਹੜਾ ਅਨਿਲ ਮਸੀਹ ਹੈ, ਵੈਸੇ ਤਾਂ ਮਸੀਹਾ ਬਣ ਕੇ ਆਇਆ ਨਾ ਭਾਰਤੀ ਜਨਤਾ ਪਾਰਟੀ ਲਈ, ਤਾਂ ਉਹ ਇੰਨਾ ਕੋਈ ਨਹੀਂ ਕਰ ਜਿੰਨਾ ਉਹ ਡਰੇ ਹੋਏ ਨੇ ਕੀਤਾ ਤੇ ਭੱਜਿਆ ਉੱਥੋਂ। ਤੇ ਉਹ ਉੱਥੇ ਉਹ ਕਹਿੰਦੇ ਜਿਹਨੂੰ ਗ੍ਰਿਫਤਾਰ ਕਰੋ, ਇਹ ਤਾਂ ਦੇਸ਼ ਧਰੋਹ ਹੈ, ਇਹ ਰਾਸ਼ਟਰ ਧਰੋਹ ਹੈ। ਭਗਵੰਤ ਮਾਨ ਤਾਂ ਫਿਰ ਪਹਿਲੇ ਹੀ ਸੀ ਕਿ ਜੀ ਤਾਂ ਲੁੱਟ ਕੇ ਲੈ ਗਏ, ਲੋਕਤੰਤਰ ਨੂੰ ਲੁੱਟ ਕੇ ਲੈ ਗਏ। 36 ਵੋਟਾਂ 'ਚ ਜੇ ਇੰਨੀ ਹੇਰਾਫੇਰੀ ਕਰ ਸਕਦੇ ਨੇ ਤੇ ਜਦੋਂ 24 ਦੀਆਂ ਵੋਟਾਂ ਪੈਣਗੀਆਂ ਉਦੋਂ ਕੀ ਹੋਵੇਗਾ? ਇਹ ਗੱਲ ਬਿਲਕੁਲ ਸਹੀ ਹੈ। ਲੋਕਾਂ ਦੇ ਮਨਾਂ 'ਚ ਇਹ ਡਰ ਜਿਹਾ ਪੈਦਾ ਹੋ ਗਿਆ ਕਿ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਇੱਥੇ ਕੀਤਾ, ਚੰਡੀਗੜ੍ਹ ਕੀਤਾ, ਇਹ ਹੁਣ 24 ਦੀ ਇਲੈਕਸ਼ਨ ਫਿਰ ਹੋਣਗੀਆਂ, ਜਿਹੜੀ ਫੇਅਰ ਇਲੈਕਸ਼ਨ ਲੋਕਤੰਤਰ ਲਈ ਬਹੁਤ ਜ਼ਰੂਰੀ ਹੈ। ਤਾਂ ਹੁਣ ਡਰ ਜਿਹਾ ਤਾਂ ਪੈਦਾ ਹੋਇਆ ਕਿ ਇਲੈਕਸ਼ਨ ਲੋਕਤੰਤਰ ਨੂੰ ਬਚਾਉਣਾ ਹੈ ਤੇ ਫਿਰ ਇਲੈਕਸ਼ਨ ਤਾਂ ਸਹੀ ਹੋਣੀ ਚਾਹੀਦੀ ਹੈ। ਪਰ ਜੇ ਇਹ ਸਹੀ ਨਹੀਂ, ਇੱਥੇ ਉਹੀ ਮਸਲਾ ਵੀ ਹਰ ਹਾਲਤ 'ਚ ਜਿੱਤਣਾ ਹੈ, ਇਹ ਤਾਂ ਕਹਿ ਹੀ ਦਿੱਤਾ ਸੀ ਜਿੱਤਣਾ। ਜਿਹੜੀ ਮੈਂ ਇਹਦੀ ਸ਼ੁਰੂ 'ਚ ਜਿਹੜੀ ਐਗਜ਼ਾਮਪਲ ਦਿੱਤੀ ਸੀ ਬਿਲਕੁਲ ਉਵੇਂ ਹੀ ਹੈ।
ਉਹ ਤਾਂ ਕਹਿੰਦਾ ਵੀ ਬੈਟ ਮੇਰਾ ਹੈ, ਜਿਵੇਂ ਸਟਰੀਟ ਕ੍ਰਿਕਟ ਵਾਲਾ ਬੱਚਾ ਕਹਿੰਦਾ ਹੁੰਦਾ ਕਿ ਮੈਂ ਹੀ ਬੈਟਿੰਗ ਕਰਨੀ ਹੈ, ਜੇ ਮੈਂ ਬੈਟਿੰਗ ਕਰਨੀ ਮੈਂ ਬੈਟ ਲੈ ਕੇ ਭੱਜੂ। ਤਾਂ ਇੱਥੇ ਵੀ ਉਹੀ ਹੈ, ਇਹ ਕਹਿੰਦੇ ਵੀ ਅਸੀਂ ਜਿਹੜਾ ਮੇਅਰ ਤਾਂ ਸਾਡੇ ਹੋਊ, ਜਾਂ ਜੋ ਵੋਟ ਹੈ ਜਾਂ ਨਹੀਂ ਹੈ ਸਾਡੇ ਕੋਲ। ਹੁਣ ਇਹ ਜਿਹੜਾ ਕੰਮ ਹੋਇਆ, ਇਹਨੇ ਇੱਕ ਵੱਡੇ ਸਵਾਲ ਖੜ੍ਹੇ ਕੀਤੇ ਸਾਡੇ ਲੋਕਤੰਤਰ ਦੇ ਸਾਹਮਣੇ ਕਿ 24 ਦੀ ਇਲੈਕਸ਼ਨ 'ਚ ਕੀ ਹੋਊਗਾ। ਜਦੋਂ ਲੋਕ ਸਭਾ ਦੀ ਇਲੈਕਸ਼ਨ ਹੋਣੀ ਹੈ, EVM ਦਾ ਤਾਂ ਪਹਿਲੇ ਰੌਲਾ ਪੈ ਰਿਹਾ, ਕੀ ਸੱਚਮੁੱਚ ਫੇਅਰ ਇਲੈਕਸ਼ਨ ਹੋਊ, ਪਾਰਦਰਸ਼ਤਾ ਹੋਊ ਉੱਥੇ ਜਾਂ ਹੋਣੀ ਚਾਹੀਦੀ ਹੈ? ਤਾਂ ਕੀ ਕਹਿੰਦੇ ਨੇ, ਹੋਊ ਕਿ ਨਹੀਂ ਹੋਊ, ਇਹ ਸਵਾਲ ਵੀ ਤੁਹਾਡੇ ਸਾਹਮਣੇ ਹੈ, ਸੋਚਣ ਲਈ ਮਜਬੂਰ ਕਰਦਾ। ਆਪਾਂ ਇਸ ਦੇਸ਼ 'ਚ ਰਹਿੰਦੇ ਹਾਂ, ਸਾਨੂੰ ਇਹ ਸੋਚਣਾ ਚਾਹੀਦਾ ਤੇ ਬੈਠ ਕੇ ਸੋਚਦੇ ਹਾਂ ਜਾਂ ਕਮੈਂਟ ਕਰੋ ਤੇ ਆਪਾਂ ਇਹਦੀ ਚਰਚਾ ਕਰੀਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।